ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਜਿੱਦਾਂ ਕਿ ਤੁਹਾਨੂੰ ਕੱਲ੍ਹ ਪਤਾ ਹੀ ਹੋਣਾ ਵੀ ਕੱਲ੍ਹ ਜਿਹੜੀ ਅਪਡੇਟ ਹੋਈ ਸੀਗੀ ਫੇਸਬੁੱਕ ਦੀ, ਠੀਕ ਹੈ ਜੀ, ਬਹੁਤ ਸਾਰੇ ਕ੍ਰੀਏਟਰਾਂ ਦੇ ਜਿਹੜੇ ਪੇਜ ਸੀਗੇ ਉਹ ਸਾਰੇ ਨਾਟ ਰਿਕਮੈਂਡ ਦੇ ਵਿੱਚ ਆ ਗਏ ਸੀਗੇ। ਤੇ ਯਾਨੀ ਕਿ ਵੀ ਪਹਿਲਾਂ ਤਾਂ ਹੁਣ ਜਿੱਦਾਂ ਕਿ ਸਾਡੇ ਪੇਜ ਚੱਲਦੇ ਆ, ਠੀਕ ਹੈ ਜੀ, ਅਸੀਂ ਘੱਟੋ ਘੱਟ 10 ਪਲੱਸ, ਠੀਕ ਹੈ ਜੀ, ਪੇਜਾਂ 'ਤੇ ਵਰਕ ਕਰਦੇ ਹਾਂ ਸਣੇ ਪ੍ਰੋਫਾਈਲਾਂ 'ਤੇ, ਠੀਕ ਹੈ ਜੀ। ਸਾਡੇ ਅੱਧੇ ਪੇਜਾਂ ਦੇ ਉੱਪਰ ਤਾਂ, ਪ੍ਰੋਫਾਈਲਾਂ ਦੇ ਉੱਪਰ ਤਾਂ ਨਾਟ ਰਿਕਮੈਂਡ ਸਾਡੇ ਵੀ ਆ ਚੁੱਕਿਆ ਸੀਗਾ ਅਤੇ ਕੁਛ ਟਾਈਮ ਬਾਅਦ, ਠੀਕ ਹੈ ਜੀ, ਜਿਹੜੇ ਸਹੀ ਸੀਗੇ ਉਹਨਾਂ 'ਤੇ ਵੀ ਆ ਗਿਆ ਸੀਗਾ। ਉਦੋਂ ਬਾਅਦ ਅਸੀਂ ਫੇਸਬੁੱਕ ਟੀਮ ਦੇ ਨਾਲ ਗੱਲਬਾਤ ਕੀਤੀ ਅਤੇ ਉਦੋਂ ਬਾਅਦ 'ਚ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਦੇ ਹਾਂ, ਠੀਕ ਹੈ ਜੀ, ਕੀ ਹੋਇਆ ਸੀ, ਕੀ ਨਹੀਂ ਹੋਇਆ ਸੀਗਾ। ਦੇਖੋ, ਧਿਆਨ ਨਾਲ ਸੁਣੋ, ਠੀਕ ਹੈ ਜੀ। ਫੇਸਬੁੱਕ ਟੀਮ ਨੇ ਜਿਹੜੀ ਅਪਡੇਟ ਕੀਤੀ ਸੀਗੀ ਕੱਲ੍ਹ, ਠੀਕ ਹੈ ਜੀ, ਅਤੇ ਉਹ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਜਿਹੜੀ ਪ੍ਰੋਫਾਈਲ ਨਾਟ ਰਿਕਮੈਂਡ ਸਾਰਿਆਂ ਦੀ ਕਿਉਂ ਆਈ ਸੀਗੀ। ਦੇਖੋ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰ ਸਾਰੀ ਜਾਣਕਾਰੀ ਦੇਵਾਂਗੇ। ਦੇਖੋ ਜੇ ਤੁਸੀਂ ਓਰੀਜਨਲ ਵਰਕ ਕਰਦੇ ਆ, ਠੀਕ ਹੈ ਜੀ, ਤਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ, ਜਿੱਦਾਂ ਕਿ ਕੱਲ੍ਹ ਸਸਪੈਂਡ ਹੋਈ ਸੀਗੀ ਆਪਣੀ ਰਿਕਮੈਂਡ, ਅਤੇ ਉਹ ਕਿਉਂ ਹੋਈ ਸੀਗੀ? ਜੇ ਤੁਸੀਂ ਓਰੀਜਨਲ ਵਰਕ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਇੱਦਾਂ ਹੁੰਦਾ ਵਾ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ, ਜਿੱਦਾਂ ਕਿ ਹੁਣ ਤੁਹਾਡੇ ਕੋਲ ਪੇਜ ਚੱਲਦੇ ਆ, ਠੀਕ ਹੈ ਜੀ, ਦੋ ਚੱਲਦੇ ਆ, ਤਿੰਨ ਚੱਲਦੇ ਆ, ਅਤੇ ਤੁਸੀਂ ਦੂਜੇ ਪੇਜਾਂ 'ਤੇ ਤਾਂ ਪ੍ਰੋਫਾਈਲਾਂ 'ਤੇ ਵੀ ਜਾ ਕੇ ਦੇਖ ਸਕਦੇ ਹੋ। ਜੇ ਤੁਹਾਨੂੰ ਸੇਮ ਪ੍ਰੋਬਲਮ ਸਾਰੀਆਂ ਚੀਜ਼ਾਂ 'ਤੇ ਆਉਂਦੀ ਪਈ ਆ ਤਾਂ ਸਮਝ ਲਓ ਫੇਸਬੁੱਕ ਦਾ ਇੱਕ ਬੱਗ ਹੁੰਦਾ ਵਾ, ਕੋਈ ਨਵਾਂ ਅਪਡੇਟ ਲਿਆਉਣ ਨੂੰ ਫਿਰਦੀ ਹੁੰਦੀ ਆ ਫੇਸਬੁੱਕ। ਅਤੇ ਉਹ ਕੱਲ੍ਹ ਜਿਹੜਾ ਜੋ ਵੀ ਹੋਇਆ ਸੀਗਾ, ਤੁਹਾਨੂੰ ਦੱਸ ਦਈਏ ਵੀ ਇੱਕ ਰਿਕਮੈਂਡ ਵਾਲਾ ਬੱਗ ਸੀਗਾ ਜਿਹੜਾ ਕਿ ਕੁਛ ਸਮੇਂ ਲਈ ਹੋਇਆ ਸੀਗਾ ਸਾਰੇ ਕ੍ਰੀਏਟਰਾਂ 'ਤੇ, ਅਤੇ ਉਹਦੇ ਨਾਲ ਕੁਛ ਕ੍ਰੀਏਟਰਾਂ ਦੀ ਕੱਲ੍ਹ, ਠੀਕ ਹੈ ਜੀ, ਜੋ ਵੀ ਸੀ ਜਿਨ੍ਹਾਂ ਦੀ ਆਇਆ ਸੀ, ਸਾਰਿਆਂ ਦੀ ਰੀਚ ਡਾਊਨ ਵੀ ਹੋਈ, ਉਸ ਕਰਕੇ ਕੋਈ ਉਹਨਾਂ ਦੀ ਵੀਡੀਓ ਪੋਸਟ ਵਾਇਰਲ ਨਹੀਂ ਹੋਈ। ਅਤੇ ਰਾਤ ਅੱਧਿਆਂ ਦਾ ਰਾਤ ਠੀਕ ਹੋ ਗਿਆ ਅਤੇ ਅੱਧਿਆਂ ਦਾ ਕੱਲ੍ਹ ਸ਼ਾਮੀ ਠੀਕ ਹੋ ਗਿਆ ਸੀਗਾ। ਅਤੇ ਹੁਣ ਆਪਾਂ ਦੱਸਦੇ ਹਾਂ ਨੈਕਸਟ, ਠੀਕ ਹੈ ਜੀ, ਜਿਨ੍ਹਾਂ 'ਤੇ ਠੀਕ ਹੋ ਗਿਆ ਅਤੇ ਜਿਨ੍ਹਾਂ ਦਾ ਨਹੀਂ ਹੋਇਆ ਅਤੇ ਉਹ ਕਿਵੇਂ ਕਰ ਸਕਦੇ ਹੈ। ਤੁਸੀਂ ਧਿਆਨ ਨਾਲ ਦੇਖੋਗੇ ਤਾਂ ਆਪਾਂ ਇੱਧਰ ਇੱਕ ਤੁਹਾਨੂੰ ਲਾ ਦਿੰਦੇ ਹਾਂ ਸਕਰੀਨ ਰਿਕਾਰਡਿੰਗ। ਦੇਖੋ ਧਿਆਨ ਨਾਲ, ਸਕਰੀਨ ਰਿਕਾਰਡਿੰਗ ਆਪਣੀ ਚੱਲ ਪਈ ਆ। ਜਿੱਦਾਂ ਕਿ ਆਪਾਂ ਇੱਕ ਆਪਣੀ ਪ੍ਰੋਫਾਈਲ ਆ ਇਹ, ਠੀਕ ਹੈ ਜੀ, ਆਪਾਂ ਖੋਲ੍ਹ ਲਈ ਆ ਅਤੇ ਪ੍ਰੋਫਾਈਲ ਖੋਲ੍ਹਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਦੀ recommendation, ਠੀਕ ਹੈ ਜੀ, ਤੁਸੀਂ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਉੱਤੇ ਜਾਓਗੇ ਤਾਂ ਤੁਹਾਨੂੰ ਵੇਖਣ ਨੂੰ ਮਿਲੂਗਾ। ਥੱਲੇ ਸਕਰੋਲ ਕਰੋਗੇ ਤਾਂ ਆਪਾਂ ਜਾਵਾਂਗੇ ਪ੍ਰੋਫਾਈਲ ਰਿਕਮੈਂਡ। ਕੱਲ੍ਹ ਇਹਦੀ ਵੀ ਨਾਟ ਰਿਕਮੈਂਡ 'ਚ ਆ ਗਈ ਸੀਗੀ ਅਤੇ ਹੁਣ ਤੁਸੀਂ ਵੇਖ ਸਕਦੇ ਹੋ ਬਿਲਕੁਲ ਗਰੀਨ ਆ, ਸਹੀ ਆ, ਓਕੇ ਆ। ਤੁਸੀਂ ਵੀ ਆਪਦੀ ਜ਼ਰੂਰ ਚੈੱਕ ਕਰਿਓ। ਆਹ ਦੇਖੋ, ਇਹ ਤੋਂ ਬਾਅਦ ਮੋਨਟਾਈਜੇਸ਼ਨ ਖੋਲ੍ਹਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਹਜੇ ਤੇ ਵਰਕ ਚੱਲਦਾ ਪਿਆ, ਟੂਲ ਇਸ 'ਤੇ ਕੁਛ ਨਹੀਂ ਖੁੱਲ੍ਹਿਆ ਹੋਇਆ ਹਜੇ, ਇਕੱਲਾ ਸਟਾਰ ਮਿਲਿਆ ਹੋਇਆ ਵਾ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਜੇ ਤੁਹਾਨੂੰ ਪ੍ਰੋਬਲਮ ਹਜੇ ਵੀ ਆ ਰਹੀ ਆ, ਬਾਕੀ ਕ੍ਰੀਏਟਰਾਂ ਦੀ ਤਾਂ ਸਹੀ ਹੋ ਗਈ ਆ, ਅਤੇ ਜੇ ਤੁਹਾਨੂੰ ਹਜੇ ਵੀ ਪ੍ਰੋਬਲਮ ਆ ਰਹੀ ਆ ਪ੍ਰੋਫਾਈਲ ਤੁਸੀਂ ਇਹਦਾ ਸਕਰੀਨਸ਼ਾਟ ਕਰ ਲੈਣਾ ਵਾ, ਠੀਕ ਹੈ ਜੀ। ਜੇ ਤੁਹਾਡੀ ਜਿਸ ਆਈਡੀ ਦੇ ਉੱਪਰ ਤੁਹਾਡਾ ਪੇਜ ਆ, ਜੇ ਉਹ ਆਈਡੀ ਬਿਲਕੁਲ ਸਹੀ ਹੈ, ਠੀਕ ਹੈ ਜੀ, ਤੇ ਪੇਜ ਤੁਹਾਡਾ, ਠੀਕ ਹੈ ਜੀ, ਨਾਟ ਰਿਕਮੈਂਡ ਦੱਸਦਾ ਪਿਆ ਵਾ, ਤੇ ਤੁਸੀਂ ਪਹਿਲਾਂ ਉਹਦਾ ਆਪਦੀ ਆਈਡੀ ਦਾ ਸਕਰੀਨਸ਼ਾਟ ਕਰਨਾ ਵਾ ਜਿਹੜੀ ਸਹੀ ਆ, ਤੇ ਫਿਰ ਤੁਸੀਂ ਇੱਕ ਸਕਰੀਨਸ਼ਾਟ ਅੱਗੇ ਕਰਨਾ ਵਾ ਐਕਟੀਵੇਟ ਦਾ, ਠੀਕ ਹੈ ਜੀ। ਉਹ ਤੋਂ ਬਾਅਦ ਤੁਸੀਂ ਪਿੱਛੇ ਜਾਣਾ ਵਾ ਤੇ ਤੁਸੀਂ ਜਾ ਵੜਨਾ ਇੱਦੋਂ ਅੱਗੇ ਹੈਲਪ ਸਪੋਰਟ ਦੇ ਵਿੱਚ। ਹੈਲਪ ਸਪੋਰਟ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਦੇਖਣਾ ਵੀ ਤੁਹਾਨੂੰ ਆਈਡੀ 'ਤੇ ਕੋਈ ਪ੍ਰੋਬਲਮ ਤਾਂ ਨਹੀਂ ਆਈ ਹੋਈ, ਠੀਕ ਹੈ ਜੀ। ਚੈੱਕ ਕਰਨਾ ਵਾ, ਜੇ ਆਈ ਹੋਈ ਤਾਂ ਪ੍ਰੋਬਲਮ ਸਭ ਤੋਂ ਪਹਿਲਾਂ ਤੁਸੀਂ ਉਹ ਸੋਲਵ ਕਰਨੀ ਆ। ਜੇ ਤੁਹਾਡੀ ਆਈਡੀ 'ਤੇ ਨਹੀਂ ਕੋਈ ਪ੍ਰੋਬਲਮ ਆਈ ਹੋਈ, ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਕਿਵੇਂ ਠੀਕ ਕਰਵਾਉਣਾ ਵਾ। ਜਿੱਦਾਂ ਕਿ ਹੁਣ ਮੈਂ ਤੁਹਾਨੂੰ ਦੱਸਿਆ ਵਾ, ਧਿਆਨ ਦੇ ਨਾਲ ਸਮਝ ਲਿਓ ਵੀ ਤੁਹਾਡੇ ਪੇਜ ਦੇ ਉੱਤੇ ਪ੍ਰੋਬਲਮ ਆਈ ਹੋਈ ਹੈ ਨਾਟ ਰਿਕਮੈਂਡ ਦੀ ਤੇ ਤੁਹਾਡੀ ਪ੍ਰੋਫਾਈਲ ਸਹੀ ਹੈ, ਬਿਲਕੁਲ ਉਹਦਾ ਸਟੇਟਸ ਸਹੀ ਆ, ਤੇ ਤੁਸੀਂ ਪ੍ਰੋਫਾਈਲ ਦੇ ਸਕਰੀਨਸ਼ਾਟ ਕਰਨੇ ਆ। ਕਰਨ ਤੋਂ ਬਾਅਦ ਤੁਸੀਂ ਰਿਪੋਰਟ ਇਹ ਪ੍ਰੋਬਲਮ 'ਤੇ ਜਾ ਵੜਨਾ ਵਾ ਤੇ ਤੁਸੀਂ ਕੰਟੀਨਿਊ ਰਿਪੋਰਟ ਦੇ ਉੱਪਰ ਕਲਿੱਕ ਕਰਨਾ ਤੇ ਉਦੋਂ ਬਾਅਦ ਕਰਨਾ ਵਾ ਇਨਕਲੂਡ ਦੇ ਉੱਪਰ। ਇਨਕਲੂਡ ਦੇ ਉੱਪਰ ਕਰਨ ਤੋਂ ਬਾਅਦ ਜੇ ਤੁਹਾਡੀ ਪ੍ਰੋਫਾਈਲ 'ਤੇ ਪ੍ਰੋਬਲਮ ਆਈ ਹੈ ਜਾਂ ਪੇਜ 'ਤੇ ਆਈ ਹੈ, ਤੇ ਤੁਸੀਂ ਉਹਨਾਂ ਵਿੱਚੋਂ ਇੱਕ ਸਿਲੈਕਟ ਕਰ ਲੈਣਾ ਵਾ। ਫਿਰ ਤੁਸੀਂ ਅਪਲੋਡ ਫਰੋਮ ਫੋਨ, ਇੱਥੇ ਜਿਹੜੇ ਮੈਂ ਤੁਹਾਨੂੰ ਸਕਰੀਨਸ਼ਾਟ ਕਿਹਾ ਸੀਗਾ ਉਹ ਕਰਨ ਨੂੰ, ਉਹ ਤੁਸੀਂ ਇੱਥੇ ਦੋਵੇਂ ਸਕਰੀਨਸ਼ਾਟ ਅਪਲੋਡ ਕਰ ਲੈਣੇ ਆ। ਉਦੋਂ ਬਾਅਦ 'ਚ ਤੁਸੀਂ ਇੱਥੇ ਲਿਖਣਾ ਵਾ ਕੁਛ ਵੀ, ਆਪਾਂ ਫੇਸਬੁੱਕ ਨੂੰ ਰਿਕੁਐਸਟ ਪਾਉਣੀ ਆ, ਆਪਾਂ ਤੁਹਾਨੂੰ ਦਿਖਾ ਦਿੰਦੇ ਵੀ ਤੁਸੀਂ ਕੀ ਲਿਖਣਾ ਵਾ। ਤੁਸੀਂ ਵੀ ਵੇਖ ਕੇ, ਠੀਕ ਹੈ ਜੀ, ਲਿਖ ਸਕਦੇ ਹੋ। ਦੇਖੋ ਧਿਆਨ ਦੇ ਨਾਲ, ਇੱਥੇ ਆਪਾਂ WhatsApp 'ਤੇ ਲਿਖਿਆ ਹੋਇਆ ਵਾ ਤੇ ਇੱਥੇ ਕਾਪੀ ਕਰਕੇ ਆਪਾਂ ਉਧਰ ਪੇਸਟ ਕਰ ਦੇਣਾ ਵਾ। ਤੇ ਇਹ ਲਿਖਿਆ ਹੋਇਆ ਜੀ, ਆਪਾਂ ਤੁਸੀਂ ਧਿਆਨ ਦੇ ਨਾਲ ਪੜ੍ਹ ਸਕਦੇ ਹੋ, ਲਿਖਿਆ ਹੋਇਆ ਵਾ hello Facebook team, why my page। ਤੁਹਾਡੀ ਪੇਜ ਆ ਚਾਹੇ ਤੁਹਾਡੀ ਪ੍ਰੋਫਾਈਲ ਆ, ਠੀਕ ਹੈ ਜੀ। ਪ੍ਰੋਫਾਈਲ ਆ ਤਾਂ ਪ੍ਰੋਫਾਈਲ ਲਿਖਣਾ, ਜੇ ਪੇਜ ਆ ਤਾਂ ਪੇਜ ਲਿਖਣਾ ਵਾ। Hello Facebook team, why my page is not recommend even I has no violence or no issue, ਵੀ ਸਾਡੇ ਕੋਈ ਇਸ਼ੂ ਨਹੀਂ ਗੀ, ਕੋਈ ਵਾਇਲੈਂਸ ਨਹੀਂ ਗੀ, ਤੇ ਸਾਡੇ ਪੇਜ ਸਾਡਾ ਕਾਹਤੋਂ ਨਹੀਂ ਰਿਕਮੈਂਡ ਦੇ ਵਿੱਚ ਆਇਆ ਹੋਇਆ। ਤੇ ਤੁਸੀਂ ਉੱਪਰ ਆਪਦਾ ਨਾਂ ਲਿਖ ਦੇਣਾ, ਥੱਲੇ ਲਿੰਕ ਦੇ ਦੇਣਾ ਵਾ ਤੇ ਥੱਲੇ ਉਸ ਤੋਂ ਅੱਗੇ ਜੀਮੇਲ ਜਿਹੜੀ ਹੈਗੀ ਹੈ ਤੁਹਾਡੀ ਕੋਈ ਵੀ, ਉਹ ਅਪਲੋਡ ਕਰ ਦੇਣੀ ਆ। ਉਹ ਤੋਂ ਬਾਅਦ ਤੁਸੀਂ ਲਿਖ ਦੇਣਾ ਵਾ thanks Facebook team. ਇੰਨਾ ਲਿਖ ਕੇ ਤੁਸੀਂ ਉਹਨਾਂ ਨੂੰ ਸੈਂਡ ਕਰ ਦੇਣਾ ਵਾ, ਠੀਕ ਹੈ ਜੀ। 24 ਘੰਟਿਆਂ ਦੇ ਵਿੱਚ ਵਿੱਚ ਤੁਹਾਡੀ ਪ੍ਰੋਬਲਮ ਜਿਹੜੀ ਉਹ ਸੋਲਵ ਹੋ ਜੂਗੀ, ਜੇ ਤੁਸੀਂ ਕੁਛ ਨਹੀਂ ਗਲਤ ਅਪਲੋਡ ਕੀਤਾ, ਤੁਹਾਡੀ ਆਈਡੀ ਬਿਲਕੁਲ ਠੀਕ ਆ। ਜੇ ਕੁਛ ਅਪਲੋਡ ਕੀਤਾ ਵਾ, ਉਹ 'ਤੇ ਵੀ ਆਪਾਂ ਵੀਡੀਓ ਬਣਾਵਾਂਗੇ ਵੀ ਤੁਸੀਂ ਕੀ ਕੀ ਚੀਜ਼ਾਂ ਡਿਲੀਟ ਕਰਨੀਆਂ ਵਾ, ਉਹ ਵੀ ਤੁਸੀਂ ਵੀਡੀਓ ਵਾਚ ਕਰਿਓ। ਤੇ ਇੱਕ ਤਾਂ ਤੁਸੀਂ ਇੱਧਰਲੇ ਬੰਨੇ ਇਹ ਜਿਹੜੀ ਆ ਤੁਸੀਂ ਰਿਪੋਰਟ ਪਾਉਣੀ ਆ ਤੇ ਇੱਕ ਤੁਸੀਂ ਦੂਜੇ ਪਾਸੇ ਪਾਉਣੀ ਆ। ਬੈਕ ਜਾਣਾ ਤੁਸੀਂ, ਫਿਰ ਤੁਸੀਂ ਜਾਣਾ ਵਾ ਕ੍ਰੀਏਟਰ ਸਪੋਰਟ ਦੇ ਉੱਪਰ। ਇੱਥੇ ਜਾ ਕੇ ਸਭ ਤੋਂ ਥੱਲੇ ਲਿਖਿਆ ਹੋਇਆ ਗਿਵ ਫੀਡਬੈਕ, ਇਹਦੇ ਉੱਪਰ ਤੁਸੀਂ ਪਹਿਲੇ ਨੰਬਰ ਤੇ ਉੱਪਰ, ਠੀਕ ਹੈ ਜੀ, ਇੱਦਾਂ ਕਲਿੱਕ ਕਰਕੇ ਤੇ ਇੱਥੇ ਤੁਸੀਂ ਉਹੀ ਜੋ ਮੈਂ ਲਿਖਿਆ ਸੀਗਾ, ਫਿਰ ਸੇਮ ਹੀ ਸਾਰਾ ਕੁਝ ਇੱਥੇ ਪੇਸਟ ਕਰ ਦੇਣਾ ਵਾ ਤੁਸੀਂ, ਠੀਕ ਹੈ ਜੀ, ਕਾਪੀ ਕੀਤਾ ਹੋਇਆ। ਤੇ ਇੱਥੇ ਤੁਸੀਂ ਸਬਮਿਟ ਇੱਧਰ ਵੀ ਕਰ ਦੇਣਾ ਵਾ।
ਤੇ ਤੁਹਾਡੀ ਜਿਹੜੀ ਪ੍ਰੋਬਲਮ ਹੋਊਗੀ, ਠੀਕ ਹੈ ਜੀ, 24 ਘੰਟੇ ਦੇ ਵਿੱਚ ਵਿੱਚ ਠੀਕ ਜ਼ਰੂਰ ਹੋਊਗੀ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਤੁਹਾਡੇ ਫਾਇਦੇ ਦੀਆਂ ਇੱਦਾਂ ਦੀਆਂ ਵੀਡੀਓ ਅੱਗੇ ਵੀ ਲੈ ਕੇ ਆਉਂਦੇ ਰਹਿੰਦੇ ਹਾਂ। ਓਕੇ ਜੀ, ਧੰਨਵਾਦ।